ਸੋ ਅੱਜ ਆਪਾਂ ਆਏ ਹਾਂ ਜੀ ਪਿੰਡ ਬੱਠੇ ਭੈਣੀ ਨਜ਼ਦੀਕ ਪੱਟੀ, ਤਰਨਤਾਰਨ ਸ਼ਹਿਰ ਦਾ, ਇਹ ਜ਼ਿਲ੍ਹੇ ਦਾ ਇਹ ਛੋਟਾ ਜਿਹਾ ਇੱਕ ਪਿੰਡ ਹੈ, ਜਿਸ ਪਿੰਡ ਵਿੱਚੋਂ ਇੱਕ ਬੜੇ ਆਮ ਪਰਿਵਾਰ ਵਿੱਚੋਂ, ਜੋ ਕਿ ਇੱਕ ਭੇਡਾਂ ਬੱਕਰੀਆਂ ਚਾਰਨ ਵਾਲੇ ਦੇ ਪਰਿਵਾਰ ਵਿੱਚੋਂ ਇੱਕ ਬੇਟੀ ਜਿਹੜੀ ਹੈ, ਉਹਨੇ ਕਬੱਡੀ ਖੇਡਣੀ ਸ਼ੁਰੂ ਕੀਤੀ। ਜਿਵੇਂ ਪਹਿਲਾਂ ਵੀ ਮੈਂ ਜ਼ਿਕਰ ਕੀਤਾ ਕਿ ਸੱਤ ਕੁ ਸਾਲ ਪਹਿਲਾਂ ਇਹਦੇ ਪਾਪਾ ਜੀ ਮੈਨੂੰ ਇਹਨਾਂ ਦੇ ਪਿੰਡ ਮੈਂ ਸ਼ੋਅ ਮੈਚ ਤੇ ਮੈਚ ਦੀ ਕਮੈਂਟਰੀ ਕਰਨ ਵਾਸਤੇ ਆਇਆ ਸੀਗਾ। ਗੁਰਬਖਸ਼ੀ ਸਿੰਘ ਡੀਪੀ ਸਾਹਿਬ ਦੀ ਟੀਮ ਸੀ ਇੱਕ ਪਾਸੇ ਤੋਂ। ਮੈਨੂੰ ਡੀਪੀ ਸਾਹਿਬ ਨੇ ਫੋਨ ਕੀਤਾ ਸੀ ਕਿ ਰਾਣੇ ਮੈਚ ਬੁਲਾਉਣਾ ਸੀ। ਉਦੋਂ ਮੈਨੂੰ ਉਹਨਾਂ ਦੇ ਪਾਪਾ ਜੀ ਮਿਲੇ ਸੀਗੇ। ਚਲੋ ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ ਵੀ, ਮਿਹਨਤ ਕਰਨੀ ਚਾਹੀਦੀ ਹੈ। ਸੱਚੇ ਪਾਤਸ਼ਾਹ ਮਿਹਨਤ ਨੂੰ ਫਲ ਭਾਗ ਵੀ ਲਾਉਂਦਾ ਜਿਹੜਾ ਮਿਹਨਤ ਕਰਦਾ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਔਰ ਸੱਤ ਸਾਲ ਹੋ ਗਏ ਘੱਟੋ ਘੱਟ ਗੱਲ ਉਹਦੇ, ਇਹ ਵਿਚਾਰੀ ਬੱਚੀ ਨੇ ਫਿਰ ਮਿਹਨਤ ਨਹੀਂ ਛੱਡੀ। ਜਿਹੜੀ ਕਬੱਡੀ ਹੈ, ਕੋਈ ਵੀ ਹੈ, ਚਾਹੇ ਗੇਮ ਹੈ, ਉਹ ਜਦੋਂ ਸਮਾਂ ਪਾ ਕੇ ਤੇ ਫਿਰ ਆਪਣੇ ਵਿੱਚ ਪ੍ਰਵੇਸ਼ ਕਰਦੀ ਹੈ। ਤੇ ਘੱਟੋ ਘੱਟ ਸੱਤ ਅੱਠ ਸਾਲ ਹੋ ਗਏ ਇਸ ਬੱਚੀ ਨੂੰ ਮਿਹਨਤ ਲਾਉਂਦੀ ਨੂੰ। ਹੁਣ ਇਸ ਟਾਈਮ ਜੇ ਗੱਲ ਕਰੀਏ ਐਜੂਕੇਸ਼ਨ ਦੀ, ਤੇ ਬਤੌਰ ਖਾਲਸਾ ਕਾਲਜ ਵਿੱਚ ਪੜ੍ਹਾਈ ਵੀ ਕਰ ਰਹੀ ਹੈ ਤੇ ਪੜ੍ਹਾਈ ਦੇ ਨਾਲ ਨਾਲ ਆਪਣੀ ਗੇਮ ਵੀ ਉਹਨੇ ਜਾਰੀ ਰੱਖੀ ਹੈ। ਥੋੜ੍ਹੇ ਕੁ ਦਿਨ ਪਹਿਲਾਂ ਅਸੀਂ ਬੰਬੇ ਗਏ ਸੀਗੇ, ਮਹਾਰਾਸ਼ਟਰਾ, ਤੇ ਜਦੋਂ ਉੱਥੇ ਵੀ ਇਸ ਬੱਚੀ ਦੀ ਇੱਕ ਵੀਡੀਓ ਵਾਇਰਲ ਹੋਈ ਹੈ, ਉੱਥੇ ਵੀ ਮੈਂ ਰਿਕੁਐਸਟ ਕੀਤੀ ਸੀਗੀ ਕਿ ਇੱਕ ਭੇਡਾਂ ਬੱਕਰੀਆਂ ਚਾਰਨ ਵਾਲੇ ਦੀ ਬੱਚੀ ਹੈ, ਇਸ ਦਾ ਵੱਧ ਤੋਂ ਵੱਧ ਤੁਸੀਂ ਹੈਲਪ ਕਰਿਓ, ਜਾਂ ਕੀਤੀ ਵੀ ਹੈ। ਔਰ ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਇਹਨੂੰ ਸੱਤ ਸਾਲ ਹੋ ਗਏ ਕਬੱਡੀ ਖੇਡਦੀ ਨੂੰ ਵਿਚਾਰੀ ਨੂੰ, ਤੇ ਪਰ ਗੌਰਮੈਂਟ ਸਰਕਾਰ ਨੂੰ ਚਾਹੀਦਾ ਹੈ ਕਿ ਐਜੂਕੇਸ਼ਨ ਵੀ ਵਿੱਚ ਵੀ ਇਸ ਕੁੜੀ ਨੇ ਮੱਲਾਂ ਮਾਰੀਆਂ, ਪੜ੍ਹਾਈ ਵੀ ਬਤੌਰ ਖਾਲਸਾ ਕਾਲਜ ਜਿਵੇਂ ਕਰ ਰਹੀ ਹੈ ਤੇ ਕਬੱਡੀ ਦੀ ਵੀ ਇਸ ਟਾਈਮ ਟੌਪ ਦੀ ਖਿਡਾਰਨ ਬਣ ਗਈ ਹੈ, ਕਿਉਂਕਿ ਛੇ ਸੱਤ ਸਾਲ ਹੋ ਗਏ ਇਹਨੂੰ। ਤੇ ਇੰਨੇ ਸਮੇਂ ਬਾਅਦ ਜਿਹੜੀ ਕਬੱਡੀ ਹੈ ਉਹ ਸਰੀਰ 'ਚ ਪ੍ਰਵੇਸ਼ ਕਰ ਜਾਂਦੀ ਹੈ, ਚਾਹੇ ਖਿਡਾਰੀ ਚਾਹੇ ਖਿਡਾਰਨ ਹੈ। ਔਰ ਇਹਨਾਂ ਦੇ ਕੋਚ ਸਾਹਿਬ ਆ ਸਾਡੇ ਪਰਮਜੀਤ ਸਿੰਘ ਜੀ ਬੱਠੇ ਭੈਣੀ ਵਾਲੇ, ਪਿੰਡ ਦਾ ਵੀ ਰਿਣੀ ਆ, ਜੋ ਰੋਜ਼ਾਨਾ ਉਹਨਾਂ ਬੱਚਿਆਂ ਨੂੰ ਮਿਹਨਤਾਂ ਲਵਾਉਂਦੇ ਆ। ਸੋ ਅੱਜ ਜੇ ਗੱਲ ਕਰੀਏ ਟੌਪ ਦੀ ਖਿਡਾਰਨ ਬਣ ਗਈ ਹੈ, ਤੇ ਮੈਂ ਰਿਕੁਐਸਟ ਕਰਾਂਗਾ ਇਸ ਬੱਚੀ ਨੂੰ ਜ਼ਰੂਰ ਕਿਤੇ ਨਾ ਕਿਤੇ ਸਪੋਰਟਸ ਕੋਟੇ ਦੇ ਵਿੱਚ ਜਿਹੜੀ ਨੌਕਰੀ ਉਹ ਮਿਲਣੀ ਚਾਹੀਦੀ ਹੈ। ਸੋ ਸੋਨੀ ਛੰਨਾ ਵਾਲਾ ਸਾਡਾ ਵੀਰ, ਜਿਸ ਦੇ ਪੇਜ ਉੱਪਰ ਇਹ ਅੱਜ ਬਲੌਗ ਬਣਾਇਆ ਜਾ ਰਿਹਾ, ਤੇ ਫਿਰ ਆਪਾਂ ਇਹ ਵੱਖ-ਵੱਖ ਜੋ ਗਰੁੱਪਾਂ ਵਿੱਚ ਜਾਂ ਹੋਰ ਸੋਸ਼ਲ ਮੀਡੀਆ ਤੇ ਇਸ ਦਾ ਜਿਹੜਾ ਗਰੁੱਪ ਜਿਹੜੇ ਬਲੌਗ ਬਣ ਰਿਹਾ ਉਹ ਆਪਾਂ ਵਾਇਰਲ ਵੀ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਸੋਨੀ ਛੰਨਾ ਵਾਲੇ ਵੀਰ ਦਾ।
ਘਰ ਇਹਨਾਂ ਦਾ? ਹਾਂਜੀ, ਤੇ ਅਹ ਘਰ ਇਹਨਾਂ ਦਾ ਮਾਹਲਾ ਦਾ।
ਹਾਂ, ਇਹ ਘਰ ਹੈ ਜੀ ਮਾਹਲਾ ਦੇ, ਸਰਦਾਰ ਮਨਜੀਤ ਸਿੰਘ ਵੀ ਆਏ ਆ ਪੱਟੀ ਤੋਂ ਉਚੇਚੇ ਤੌਰ ਤੇ। ਮਨਜੀਤ ਭਾਈ, ਤੁਹਾਡਾ ਕਿੰਨਾ ਕੁ ਪੁਰਾਣਾ ਪਿਆਰ ਹੈ ਜੀ ਇਸ ਪਰਿਵਾਰ ਦੇ ਨਾਲ?
ਸਾਡੇ ਵਿਚਾਰੇ ਬੜੇ ਚਿਰ ਦੇ ਕੰਮ ਆਪਣੇ ਘਰਾਂ 'ਚ ਕੰਮ ਕਰਦੇ ਆ ਪੱਟੀ ਆਪਣੇ, ਇਹ ਸਾਰਾ ਪਰਿਵਾਰ ਹੀ ਆਪਣਾ ਬੜਾ ਪ੍ਰੇਮ ਹੈ ਨਾ, ਤੇ ਜਦੋਂ ਵੀ ਕੋਈ ਕੰਮ ਹੁੰਦਾ ਇਹਨਾਂ ਨੂੰ ਸੱਦ ਲਈਦਾ, ਫਿਰ ਅਸੀਂ ਫਿਰ ਆਪਣਾ
ਪਰ ਤੁਹਾਨੂੰ ਕਿੰਨੀ ਕੁ ਖੁਸ਼ੀ ਇਹਨਾਂ ਦੀ ਬੱਚੀ ਜਿਹੜੀ ਕਬੱਡੀ ਖੇਡਦੀ ਹੈ ਜੀ?
ਬਹੁਤ ਖੁਸ਼ੀ ਸਰ, ਬਹੁਤ ਜਿਵੇਂ ਕਿ ਗਰੀਬ ਘਰ ਆ, ਚਲੋ ਵਧੀਆ ਵਾ, ਆਪਣਾ ਕੋਈ ਨੌਕਰੀ ਮਿਲ ਜੇ ਕੱਲ੍ਹ ਨੂੰ ਤਾਂ ਬਹੁਤ ਵਧੀਆ ਗੱਲ।
ਹਾਂ, ਵੇਖੋ ਭਾਜੀ ਨੇ ਵੀ ਰਿਕੁਐਸਟ ਕੀਤੀ ਹੈ ਸਰਦਾਰ ਮਨਜੀਤ ਸਿੰਘ ਉਹਨਾਂ ਨੇ ਤੇ ਉਹਨਾਂ ਦੇ ਘਰਾਂ ਵਿੱਚ, ਉਹਨਾਂ ਦੇ ਪਰਿਵਾਰ ਵਿੱਚੋਂ ਜਾ ਕੇ ਕੰਮ ਕਰਦੇ ਆ। ਮਿਹਨਤ ਕਰਨੀ ਕੋਈ ਮਾੜੀ ਗੱਲ ਨਹੀਂ ਤੇ ਬੜਾ ਮਿਹਨਤੀ ਪਰਿਵਾਰ ਹੈ, ਪਰ ਇਹਨਾਂ ਦੀ ਮਿਹਨਤ ਦਾ ਮੁੱਲ ਪੈਣਾ ਚਾਹੀਦਾ ਸਰਦਾਰ ਮਨਜੀਤ ਸਿੰਘ ਜੀ।
ਬਹੁਤ
ਹੂੰ। ਘਰ ਵੀ ਇੱਕ ਘਰ ਵੀ ਇੱਕ ਸਧਾਰਨ ਜਿਹਾ ਘਰ ਆ।
ਆ ਤੁਸੀਂ ਘਰ ਦੀ ਹਾਲਤ ਵੇਖ ਲਓ, ਜਦੋਂ ਬਾਰਿਸ਼ ਹੁੰਦੀ ਹੈ ਨਾ, ਬਾਰਿਸ਼ ਹੁੰਦੀ ਜਦੋਂ, ਤੇ ਜਿਹੜੇ ਇਹ ਬਾਲੇ ਉਹ ਫਿਰ ਛੱਤ ਜਿਹੜੀ ਹੈ ਉਹ ਚੋਣ ਲੱਗ ਪੈਂਦੀ ਹੈ।
ਹੂੰ ਹੂੰ ਚੋਣ ਚੋਣ ਲੱਗਦੀ ਹੈ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪਹੁੰਚੇ ਆਪਾਂ ਪਿੰਡ ਬੱਠੇ ਭੈਣੀ, ਨਜ਼ਦੀਕ ਪੱਟੀ, ਜ਼ਿਲ੍ਹਾ ਤਰਨਤਾਰਨ, ਤੇ ਉੱਥੋਂ ਦੀ ਕਬੱਡੀ ਖਿਡਾਰਨ ਆ ਮਾਹਲਾ ਸਰਬਜੀਤ ਕੌਰ, ਤੇ ਬਹੁਤ ਵਧੀਆ ਕਬੱਡੀ ਖਿਡਾਰਨ ਆ ਤੇ।
ਤੇ ਸਰਬਜੀਤ ਮਾਹਲਾ, ਜਿਵੇਂ ਤੁਹਾਡੇ ਪਿੰਡ ਦੇ ਹੋਰ ਵੀ ਬੱਚੇ ਕਬੱਡੀ ਖੇਡ ਰਹੀਆਂ, ਜਿਵੇਂ ਆਹ ਬੇਟੀ ਮੇਰੇ ਕੋਲ ਭੈਣ ਹੈ ਕੱਦਗਿੱਲ ਤੋਂ, ਇਹ ਪ੍ਰਿੰਕੜੀ ਤੋਂ ਹੀ ਆ, ਤੁਹਾਡੇ ਨਾਲ ਮਿਹਨਤ ਲਾ ਰਹੇ ਆ।
ਹਾਂਜੀ। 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 ਹਾਂਜੀ।
ਤੇ ਤੁਹਾਡੇ ਪਿੰਡ ਦੀ ਜਿਹੜੀ ਬ- ਆਪਣਾ ਮਹਿਕਦੀਪ ਕੌਰ ਬਘਿਆੜ, ਉਹ ਕੋਚ ਸਾਹਿਬ ਉਹਨਾਂ ਦੀ ਮੇਰੇ ਖਿਆਲ ਬੇਟੀ ਲੱਗਦੀ ਹੈ ਨਾ?
ਹਾਂਜੀ। ਬੇਟੀ, ਹਾਂਜੀ। ਹਾਂਜੀ, ਮੈਂ ਤੁਹਾਡੀ ਆਪਣੀ ਕਬੱਡੀ ਪਲੇਅਰ ਸਰਬਜੀਤ ਕੌਰ ਮਾਹਲਾ, ਤੇ ਮੇਰੇ ਨਾਲ ਇੱਕ ਮੇਰੀ ਫਰੈਂਡ ਵੀ ਆ, ਮੇਰੀ ਭੈਣ ਵੀ ਆ, ਜਿਹੜੀ ਕਿ ਮੇਰੇ ਕੋਚ ਦੀ ਬੇਟੀ ਆ, ਉਹ ਵੀ ਕਬੱਡੀ ਖੇਡਦੀ ਆ, ਮਹਿਕਦੀਪ ਕੌਰ ਬਘਿਆੜ। ਉਹ ਅੱਜ ਸਾਡਾ ਮੈਚ ਸੀ, ਉਸ ਮੈਚ ਦਾ ਕਰਕੇ ਉਹ ਅੱਜ ਪਹੁੰਚ ਨਹੀਂ ਸਕੀ, ਤੇ ਉਹਨੇ ਮੈਨੂੰ ਕਿਹਾ ਸੀ ਕਿ ਸੌਰੀ ਸਰਬ, ਮੈਂ ਨਹੀਂ ਆ ਸਕਦੀ, ਮੈਨੂੰ ਮੈਚ ਤੇ ਜਾਣਾ ਵੀ ਮੇਰਾ ਬਹੁਤ ਜ਼ਰੂਰੀ ਸੀ। ਧੰਨਵਾਦ।
ਮੁਖਤਿਆਰ ਸਿੰਘ
ਗਿਆਨੀ ਮੁਖਤਿਆਰ ਸਿੰਘ ਜੀ, ਹਾਂ, ਜੋ ਸਪੈਸ਼ਲ ਇਹ ਸਨਮਾਨ ਲੈ ਕੇ ਵੀ ਆਏ ਇਸ ਬੱਚੀ ਵਾਸਤੇ, ਇਹ ਵੀ ਵਿੱਚ ਆਪਾਂ ਜਿਹੜਾ ਜੋ ਵੀਡੀਓ ਦਿਖਾ ਦੇਣਾ। ਤੇ ਤੁਸੀਂ ਫਰੀਦਕੋਟ ਤੋਂ ਉਚੇਚੇ ਤੌਰ ਤੇ ਚੱਲ ਕੇ ਆਏ ਹੋ ਇਸ ਬੱਚੀ ਨੂੰ ਪਿਆਰ ਦੇਣ ਦੇ ਲਈ। ਤੇ ਸਰਦਾਰ ਜੀ, ਕੁਛ ਤੁਸੀਂ ਵੀ ਜੋ ਆਵਾਜ਼ ਹੈ ਉਹ ਸਾਂਝੇ ਕਰੋ।
ਹਿਊਮਨ ਰਾਈਟਸ ਫਰੰਟ ਚਲਾ ਰਹੇ ਅਸੀਂ ਤੇ ਮੈਂ ਮਾਲਵਾ ਜ਼ੋਨ ਦਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਪੰਜਾਬ ਦਾ ਹੈ। ਨਛੱਤਰ ਸਿੰਘ ਮਾਹਲਾ ਜੀ ਮੇਰੇ ਨਾਲ ਜਨਰਲ ਸੈਕਟਰੀ ਹੈਗੇ। ਔਰ ਇਹਨਾਂ ਨੇ ਜਦੋਂ ਮੈਨੂੰ ਇਹ ਦੱਸਿਆ ਕਿ ਇਹ ਆਪਣੀ ਬੇਟੀ ਵੀ ਇਸ ਤਰ੍ਹਾਂ ਆਈ ਹੈ, ਮੈਂ ਕਿਹਾ ਭਾਈ ਆਪਾਂ ਜੇ ਲੋਕਾਂ ਦੇ ਵਾਸਤੇ ਜਾਂਦੇ ਹਾਂ ਤੇ ਆਪਾਂ ਆਪਦੇ ਗਰੀਬ ਭਰਾਵਾਂ ਦੇ ਨਾਲ ਤਾਂ ਆਪਾਂ ਲਾਜ਼ਮੀ ਜਾਵਾਂਗੇ। ਫਿਰ ਮੈਂ ਇਹ ਇਹ ਇੱਕ ਦਿਨ ਮੇਰੇ ਕੋਲ ਪਹਿਲਾਂ ਆ ਗਏ ਵੀ ਮੈਂ ਪ੍ਰਬੰਧ ਕਰਨਾ, ਮੈਂ ਅੱਜ ਨੌ ਸਾਢੇ ਨੌ ਵਜੇ ਨਹੀਂ ਕਿ ਇਹ ਆਇਆ। ਦੂਜੀ ਗੱਲ ਨਹੀਂ ਕਿ ਇਹ ਹੈ ਕਿ ਅਸੀਂ ਗਰੀਬ ਬੱਚਿਆਂ ਦੀਆਂ ਉੱਥੇ ਕਿਸੇ ਦੇ ਫੀਸਾਂ ਵੀ ਭਰਾਉਣੇ ਹੈ, ਵਾ- ਆਪਣਾ ਬੇਟੀ ਪੜ੍ਹਾਓ, ਬੇਟੀ ਹੈ ਆਪਣਾ ਜਿਹੜਾ ਹੈਗਾ ਲੈ ਉਹ ਬਚਾਓ, ਇਹਦੇ ਬਾਰੇ ਵੀ ਅਸੀਂ ਗੱਲ ਕਰਦੇ ਹਾਂ। ਜਿਹੜੇ ਗਰੀਬ ਬੱਚਿਆਂ ਦੇ ਕਿਸੇ ਦੀ ਫੀਸਾਂ ਨਹੀਂ ਨੇ, ਉਹ ਕਿਸੇ ਵੱਡੇ ਬੰਦਿਆਂ ਨੂੰ ਪ੍ਰੇਰ ਕੇ ਉਹਨਾਂ ਦੀਆਂ ਫੀਸਾਂ ਵੀ ਦਵਾਉਂਦੇ ਆ, ਕਰਾਉਂਦੇ ਆ। ਇਹ ਕੋਚ ਮੈਂ ਡਿਪਾਰਟਮੈਂਟ 'ਚ ਅਜੇ ਮੈਂ ਰਿਟਾਇਰਡ ਬੰਦਾ ਹਾਂ ਮੈਡੀਕਲ 'ਚੋਂ, ਇਹ ਅਜੇ ਕੰਮ ਕਰ ਰਹੇ ਹੈਗਾ। ਔਰ ਇਹ ਅਜੇ ਜਿੱਥੇ ਕੋਚ ਦੇ ਕਰਕੇ ਖਾਸ ਤੌਰ ਤੇ ਗਰੀਬ ਬੱਚਿਆਂ ਨੂੰ ਇਹ ਪ੍ਰੇਰਨਾ ਦਿੰਦੇ ਆ ਕਿ ਪ- ਪੜ੍ਹਾਈ ਕਰੋ ਭਾਈ ਤੇ ਆਪਦਾ ਗੇਮਾਂ ਦੇ ਵਿੱਚ ਹਿੱਸਾ ਲਓ ਤਾਂ ਕਿ ਤੁਹਾਨੂੰ ਨਹੀਂ ਕਿ ਤੁਹਾਡੇ ਜਿਹੜੀ ਜ਼ਿੰਦਗੀ ਹੈ ਤੁਹਾਨੂੰ ਕੋਈ ਇਸ ਦਾ ਪਤਾ ਲੱਗੇ। ਅੱਜ ਇਸ ਗੱਲ ਦੀ ਮੈਨੂੰ ਇਹ ਖੁਸ਼ੀ ਇਹ ਹੋ ਰਹੀ ਹੈ ਕਿ ਸੈਂਸੀ ਸਮਾਜ ਜਿਸ ਨੂੰ ਕਿ ਬਿਲਕੁਲ ਹੀ ਕਿਨਾਰੇ ਤੇ ਕੀਤਾ ਹੋਇਆ ਸੀ ਸਮਾਜ ਨੇ, ਔਰ ਇਹਨਾਂ ਦੇ ਵਿੱਚੋਂ ਆਹ ਸਾਡੀ ਇਹ ਬੇਟੀ ਯਾਨੀ ਕਿ ਸੁਖਜੀਤ ਸੁ- ਸਰਬਜੀਤ, ਬੇਟੀ ਸਰਬਜੀਤ ਨੇ ਏਡੀ ਵੱਡੀ ਮੱਲ ਮਾਰੀ ਹੈ ਕਿ ਸਾਡਾ ਕਾਰਨ ਇਹ ਹੈ ਕਿ ਇਹ ਬੱਚੇ ਨੂੰ ਜੇ ਅਸੀਂ ਆ ਕਿੱਥੋਂ ਰਾਜਸਥਾਨ ਤੋਂ ਆਏ ਆ, ਤੁਸੀਂ ਸੰਗਤ ਆਈ ਆ, ਕੋਚ ਸਾਹਿਬ ਆਏ ਆ, ਸਾਨੂੰ ਉਹਨਾਂ ਦੀਆਂ ਸਿੱਖਿਆਵਾਂ ਦੇ ਉੱਤੇ ਨਹੀਂ ਚੱਲਣਾ ਚਾਹੀਦਾ। ਉਹਨਾਂ ਦਾ ਸਿੱਖਿਆ ਇਹੀ ਸੀ, ਇਕੱਠੇ ਹੋਵੋ, ਜੁੜੋ, ਪੜ੍ਹੋ, ਲਿਖੋ ਤੇ ਸੰਘਰਸ਼ ਕਰੋ। ਸੰਘਰਸ਼ ਦਾ ਮਤਲਬ ਇਹ ਵੀ ਡਾਂਗਾ ਚੱਕ ਕੇ ਲੜਦਾ ਹੈ। ਸੰਘਰਸ਼ ਕਰਨਾ, ਪੜ੍ਹਾਈ ਜੇ ਕਰਨੀ ਤਾਂ ਵੀ ਸੰਘਰਸ਼ ਕਰੋ, ਚਾਹੇ ਮਜ਼ਦੂਰੀ ਕਰੋ, ਮਜ਼ਦੂਰੀ ਕਰਕੇ ਕੇਲਾ ਕਰੋ, ਮਾਂ ਬਾਪ ਦਾ ਹੱਥ ਹੱਥ ਵਟਾਓ ਔਰ ਆਪਦੇ ਸਮਾਜ ਨੂੰ ਜਿਹੜਾ ਕੋਈ ਪਛੜਿਆ ਹੈਗਾ ਉਹਨੂੰ ਤਾਂ ਜਾਣ ਦੇਣ ਦੀ ਕੋਸ਼ਿਸ਼ ਕਰੋ। ਔਰ ਸਰਕਾਰ ਸਾਡੇ ਗਰੀਬ ਲੋਕਾਂ ਨੂੰ ਸਰਕਾਰ ਜੋ ਸਹੂਲਤਾਂ ਦਿੰਦੀ ਹੈ, ਸਾਨੂੰ ਉਹ ਦੱਸਣ ਵਾਲੇ ਕੋਈ ਨਹੀਂ ਗਾ ਕਿ ਵੀ ਉਹ ਕਿੰਨੀਆਂ ਤੁਹਾਡੇ ਪਰਿਵਾਰ ਨੂੰ ਤੇ ਸਾਰੇ ਤੁਹਾਡੇ ਪਿੰਡ ਨੂੰ ਕਿ ਜਿਹੜੀ ਚੀਜ਼ ਹੈ ਤੁਹਾਡਾ ਬੱਚਾ ਹੈ, ਤਾਂ ਕਿ ਇਹ ਜਿਹੜੀ ਚੀਜ਼ ਹੈ ਸਮਾਜ ਦੇ ਵਿੱਚ ਚੋਟੀ ਦੇ ਉੱਤੇ ਲੈ ਕੇ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਪੋਰਟਸ ਮਹਿਕਮੇ 'ਚ ਪੰਜਾਬ 'ਚ ਬੱਚਿਆਂ ਨੂੰ ਡਾਇਟ ਨਹੀਂ ਮਿਲਦੀ ਸੀ ਔਰ ਪਹਿਲੀ ਮੀਟਿੰਗ ਸੀਐਮ ਨਾਲ ਕੀਤੀ ਤੇ ਪਹਿਲੀ ਮੀਟਿੰਗ 'ਚ ਜਿਹੜੇ ਗਰੀਬ ਬੱਚੇ ਆ, ਉਹਨਾਂ ਨੂੰ ਸੁਬਾਹ ਡਾਇਟ ਸ਼ੁਰੂ ਮੈਂ ਕਰਾਈ ਪੰਜਾਬ 'ਚ।
ਠੀਕ ਹੈ ਜੀ।
ਚਾਰ ਕੇਲੇ, ਦੋ ਦੁੱਧ ਦੇ ਪੈਕਟ ਤੇ ਜੂਸ।
ਸਭ ਖੁਰਾਕ ਵੀ ਮੁਹੱਈਆ ਕਰਾਈ।
ਪੜੀ ਨਾ। ਤੇ ਉਸ ਤੋਂ ਇਲਾਵਾ ਇੱਕ ਹੋਰ ਕੀਤੇ, ਜਿਹੜੇ ਵਿੰਗਾਂ ਦੇ ਵਿੱਚ ਬੱਚੇ ਆ, ਉਹਨਾਂ ਦੀ ਸੱਤ ਸੌ ਰੁਪਈਆ ਰੋਜ਼ ਦੀ ਡੇਲੀ ਡਾਇਟ, ਇੱਕ ਦਿਨ ਮੀਟ, ਇੱਕ ਦਿਨ ਪਨੀਰ। ਇਹ ਸ਼ੁਰੂਆਤ ਤੁਹਾਡੇ ਭਰਾ ਨੇ ਕੀਤੀ।
ਠੀਕ ਹੈ।
ਪੰਜਾਬ ਦੇ ਵਿੱਚ ਸਾਡੇ ਜਿਹੜੇ ਕਬੀਲੇ ਆ, ਸੱਤਰ ਸਾਲ ਤੋਂ ਸਾਡੇ ਲੋਕਾਂ ਦੇ ਵਿੱਚ ਸਰਕਾਰਾਂ ਲੁੱਟਦੀਆਂ ਤੇ ਕੁੱਟਦੀਆਂ ਰਹੀਆਂ। ਐਤਕੀ ਪਹਿਲੀ ਵਾਰੀ ਪੰਜਾਬ ਦੇ ਵਿੱਚ ਇੱਕ ਸੌ ਅੱਸੀ ਪੋਸਟਾਂ ਜਿਹੜੀਆਂ ਨਰਸਰੀਆਂ ਪੰਜਾਬ ਪਿੰਡ ਪਿੰਡ ਬਣ ਰਹੀਆਂ, ਉਹਨਾਂ 'ਚ ਕੋਚ, ਗਰਾਊਂਡਮੈਨ, ਕਲਰਕ, ਇੱਕ ਸੌ ਅੱਸੀ ਪੋਸਟਾਂ ਸੀਐਮ ਭਗਵੰਤ ਮਾਨ ਜੀ ਨੇ ਕੱਢੀਆਂ, ਜਿਹਦੇ ਚੋਂ ਪਲੇਅਰ ਹੀ ਰੱਖਣੇ
ਠੀਕ ਹੈ, ਠੀਕ ਹੈ। ਬੜੀ ਖੁਸ਼ੀ ਵਾਲੀ ਗੱਲ ਹੈ ਉਹਦੇ।
ਹੈ।
ਬੜੀ ਖੁਸ਼ੀ ਵਾਲੀ ਗੱਲ ਹੈ ਕਿ ਕਿਸੇ ਵੇਲੇ ਕਿਸੇ ਗੱਲ ਦੀ ਨੌਲੇਜ ਨਹੀਂ ਹੁੰਦੀ।
ਇਹ ਤੁਸੀਂ ਲਓ ਆ, ਮੇਰੇ ਗੁਰੂ ਜੀ ਆਏ ਆ, ਲਓ ਸਾਡੇ ਤੋਂ ਹੋਰ ਕੀ ਪੁੱਛਦੇ ਆ, ਸਾਡਾ ਤਾਂ ਅੰਦਰ ਭਰਿਆ ਪਿਆ ਸਾਰਾ।
ਸੋ ਅੱਜ ਆਪਾਂ ਪਿੰਡ ਬੱਠੇ ਭੈਣੀ ਆਏ ਹਾਂ ਜੀ, ਜਿਸ ਬੱਠੇ ਭੈਣੀ ਦੀ ਧੀ ਰਾਣੀ ਸਰਬਜੀਤ ਕੌਰ ਮਾਹਲਾ ਕਬੱਡੀ ਖੇਡਦੀ, ਕਬੱਡੀ ਖਿਡਾਰਨ ਹੈ। ਪਿਛਲੇ ਦਿਨੀ ਇੱਕ ਖੇਡ ਮੇਲਾ ਆਇਆ ਬੰਬੇ ਦੀ ਧਰਤੀ ਤੇ, ਮਹਾਰਾਸ਼ਟਰ ਦੀ ਧਰਤੀ ਤੇ, ਤੇ ਦਾਸ ਰਾਣਾ ਸਿੰਘਪੁਰੀਆ ਉੱਥੇ ਕਮੈਂਟਰੀ ਕਰਨ ਲਈ ਗਿਆ ਸੀਗਾ।
ਮਾਲਾ ਵਾਏ ਮਾਲਾ।
ਵਿੱਕੀ,
ਜਦੋਂ ਇਹ ਬੱਚੀ ਸਾਹਮਣੇ ਗਰਾਊਂਡ ਵਿੱਚ ਆਈ ਤਾਂ ਇਹਦੇ ਬੈਠੇ ਪਾਪਾ ਜੀ ਸੁੱਖਾ ਸਿੰਘ ਜੀ ਹੈ।
ਵਿੱਕੀ, ਹਾਂਜੀ, ਉਹ ਇੱਥੇ ਹੀ ਆ ਆ, ਮਾਰ ਬਹਿ ਜਾ ਇੱਕ ਮਿੰਟ, ਬਹਿ ਜਾ, ਬਹਿ ਜਾ।
ਹਾਂ, ਇਹ ਇਹ ਮੈਨੂੰ ਪੰਜ ਸੱਤ ਸਾਲ ਪਹਿਲਾਂ ਵੀ ਪੰਜ ਸੱਤ ਸਾਲ ਪਹਿਲਾਂ ਨਾ ਮੈਨੂੰ ਮਿਲੇ ਸੀ, ਸੱਤ ਸਾਲ ਘੱਟੋ ਘੱਟ ਹੋ ਗਿਆ। ਇਹਦੇ ਪਿੰਡ ਹੀ ਮੈਚ ਸੀਗਾ ਤੇ ਮੇਰਾ ਖਿਆਲ ਮੈਨੂੰ ਸਾਡੇ ਗੁਰਬਖਸ਼ੀਸ਼ ਸਿੰਘ ਡੀਪੀ ਸਾਹਿਬ ਉਹਨਾਂ ਨੇ ਸੱਦਿਆ ਸੀ ਕਿ ਰਾਣੇ ਤੂੰ ਕਮੈਂਟਰੀ ਕਰਕੇ ਜਾਣੀ।
ਤਾਂ ਮੈਨੂੰ ਯਾਦ ਹਾਂ ਆਏ ਸੀ ਤੇ ਉਦੋਂ ਮੈਨੂੰ ਇਹ ਸੁੱਖਾ ਜੀ ਮਿਲੇ ਸੀ ਤੇ ਕਹਿੰਦੇ ਸੀ ਕਿ ਸਾਡੀ ਬੇਟੀ ਹੈ, ਇਹ ਮਾਹਲਾ ਕਬੱਡੀ ਖਿਡਾਰਨ ਹੈ, ਕਬੱਡੀ ਖੇਡਦੀ ਹੈ। ਤੇ ਚਲੋ ਮੈਨੂੰ ਖੁਸ਼ੀ ਵੀ ਹੋਈ ਵੀ ਚਲੋ ਇੱਕ ਆਮ ਜਿਹੇ ਪਰਿਵਾਰ ਵਿੱਚੋਂ ਬੱਚੀ ਜਿਹੜੀ ਹੈ ਉਹ ਉੱਠ ਕੇ ਤੇ ਖੇਡ ਆਪਣਾ ਜਿਹੜੀ ਕਬੱਡੀ ਖੇਡ ਰਹੀ ਹੈ। ਪਰ ਸੱਤ ਸਾਲ ਬਾਅਦ ਫਿਰ ਜਦੋਂ ਮੈਨੂੰ ਇਹ ਸਾਹਮਣੇ ਮੇਰੇ ਸਾਹਮਣੇ ਆਈ, ਕਈ ਮੇਲੇ 'ਚ ਦੇਖਦੀ ਰਹੀ, ਪਰ ਉੱਥੇ ਮੇਰੇ ਮਨ 'ਚ ਆਇਆ ਕਿ ਯਾਰ ਕਿਉਂ ਨਾ ਇਸ ਬੱਚੀ ਦੀ ਜਿਹੜੀ ਹੈਲਪ ਉਹ ਕਰਾਈ ਜਾਵੇ। ਤੇ ਜਦੋਂ ਬੰਬੇ ਦੀ ਧਰਤੀ ਤੇ ਸਾਡੀ ਭੈਣ ਨੇ ਖੇਡੀ, ਬੜੀ ਸੋਹਣੀ ਖੇਡ ਦਿਖਾਈ, ਤੇ ਆਪਾਂ ਉੱਥੇ ਫਿਰ ਜਿਹੜੇ ਸੇਠ ਸੀ ਬੰਬੇ ਵਾਲੇ, ਉਹਨਾਂ ਨੂੰ ਰਿਕੁਐਸਟ ਕੀਤੀ।
ਹਾਂਜੀ, ਆ ਗਏ, ਆ ਜਾਓ।
ਗੁਰਵਿੰਦਰ ਸਿੰਘ ਬੱਲ ਟਰਾਂਸਪੋਰਟ, ਬਹੁਤ ਵੱਡੀ ਟਰਾਂਸਪੋਰਟ ਬੰਬੇ 'ਚ ਹੈ, ਔਰ ਸ਼੍ਰੀ ਗੁਰੂ ਗੋਬਿੰਦ ਸਿੰਘ ਸਭਾ ਗੁਰੂ ਘਰ, ਔਰ ਗੁਰੂ ਘਰ ਦੀ ਜਿਹੜੀ ਪ੍ਰਬੰਧਕ ਕਮੇਟੀ ਸੀ ਉਹਨਾਂ ਨੇ ਵੀ ਬੜੀ ਹੈਲਪ ਕੀਤੀ, ਤੇ ਸਾਰੇ ਬੰਬੇ ਵਾਲੇ ਸੇਠਾਂ ਨੇ ਬਹੁਤ ਇਸ ਬੱਚੀ ਨੂੰ ਜਿਹੜਾ ਪਿਆਰ ਦੇ ਕੇ ਨਵਾਜਿਆ। ਜੇ ਗੱਲ ਕਰੀਏ ਤਿੰਨ ਚਾਰ ਸਾਲ ਪਹਿਲਾਂ ਭੈਣੇ ਮੈਚ ਹੋਇਆ ਸੀ ਆਪਣਾ ਸਰਾਏ ਅਮਾਨਤ ਖਾਂ, ਪੀਤਾ ਸਰਾਂ ਵਾਲਾ ਸਾਡਾ ਵੀਰ, ਉਹ ਰਲ ਮਿਲ ਕੇ ਸਾਰੇ ਪਿੰਡ ਦਾ ਮੇਲਾ ਕਰਾਉਂਦੇ ਆ ਪੀਰਾਂ ਫਕੀਰਾਂ ਦੀ ਯਾਦ ਵਿੱਚ, ਤੇ ਉੱਥੇ ਉੱਥੇ ਵੀ ਇਸ ਬੱਚੀ ਦੀਆਂ ਰੇਡਾਂ ਦੇ ਉੱਪਰ ਕਾਫੀ ਜਿਹੜੇ ਪੈਸੇ ਲੱਗੇ ਸੀਗੇ।
ਚਾਹ ਚਾਹ ਦੇ ਚਾਹ।
ਤੇ ਹੁਣ ਸਾਡੀ ਅਪੀਲ ਹੈ ਭਗਵੰਤ ਮਾਨ ਗੌਰਮੈਂਟ ਨੂੰ, ਸਰਕਾਰ ਨੂੰ, ਕਿ ਜਿਵੇਂ ਨਛੱਤਰ ਸਿੰਘ ਜੀ ਮਾਹਲਾ ਸਾਹਿਬ ਦੱਸ ਰਹੇ ਸੀਗੇ ਕਿ ਘੱਟੋ ਘੱਟ ਇੱਕ ਸੌ ਕਿੰਨੀਆਂ ਨੌਕਰੀਆਂ ਹੈਗੀਆਂ ਜੀ ਇੱਕ ਸੌ ਕੋਟੇ ਵਿੱਚ
ਮੈਂ ਨਛੱਤਰ ਸਿੰਘ ਮਾਹਲਾ ਸਪੋਰਟਸ ਤੇ ਹਾਇਰ ਐਜੂਕੇਸ਼ਨ ਤੇ ਕਲਾ ਕੇਂਦਰ ਦੇ ਸਾਡੇ ਸਾਂਸੀ ਬਿਰਾਦਰੀ ਵੱਲੋਂ ਮੇਰੇ ਮਾਨਯੋਗ ਰਾਸ਼ਟਰੀ ਪ੍ਰਧਾਨ ਜੀ
ਚਾਹੀਦੀ ਚਾਹ ਇਸ ਨੂੰ
ਅੱਜ ਉਹ ਦਿੱਲੀ ਤੋਂ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਭੇਡਾਂ ਬੱਕਰੀਆਂ ਚਾਰਨ ਵਾਲੇ ਜਿਹੜੇ ਸਾਡੇ ਸਮਾਜ ਦੇ ਲੋਕ, ਉਹਨਾਂ ਨੂੰ ਜਾਗਰਤ ਕਰਨ ਲਈ ਉਹਨਾਂ ਦੇ ਨਾਲ ਚੇਅਰਮੈਨ ਸਾਹਿਬ ਤੇ ਨਾਲ ਹੀ ਸਾਡੇ ਪੰਜਾਬ ਪ੍ਰਧਾਨ ਮੁਖਤਿਆਰ ਸਿੰਘ ਬੰਗੜ ਜੀ ਆਏ। ਮੈਨੂੰ ਇੱਥੇ ਦੱਸ ਕੇ ਬੜੀ ਖੁਸ਼ੀ ਹੁੰਦੀ ਹੈ ਕਿ ਅਸੀਂ ਸਰਕਾਰਾਂ ਨੇ ਸਾਡੇ ਜਿਹੜੇ ਗਰੀਬ ਪਰਿਵਾਰਾਂ ਨੂੰ ਵੋਟਾਂ ਵੇਲੇ ਵਰਤਿਆ, ਉਸ ਤੋਂ ਬਾਅਦ ਉਹਨਾਂ ਦੀ ਕੋਈ ਗੱਲ ਨਹੀਂ ਸੁਣੀ। ਸਾਡੇ ਜਿਹੜੇ ਕਬੀਲੇ ਆ, ਜਿਹੜੇ ਸਾਡੀਆਂ ਬਿਰਾਦਰੀਆਂ ਦੇ ਲੋਕ ਹੈ, ਉਹ ਵੋਟਾਂ ਪਾਉਣ ਜੋਗੇ ਹੀ ਰਹਿ ਗਏ ਤੇ ਬੱਚੇ ਤਰੱਕੀ ਨਹੀਂ ਕਰ ਸਕੇ। ਇੱਥੇ ਮੈਂ ਇਹ ਵੀ ਤੁਹਾਨੂੰ ਖੁਸ਼ੀ ਦੀ ਗੱਲ ਦੱਸਾਂ ਕਿ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਜਿਹੜੇ ਕਿ ਆਮ ਘਰਾਂ ਦੀ ਆਮ ਪਾਰਟੀ ਦੀ ਸਰਕਾਰ ਆਈ ਹੈ, ਔਰ ਉਹਨਾਂ ਨੇ ਜਿਹੜਾ ਪੂਰੇ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਹਰ ਗੇਮ ਨੂੰ ਔਰ ਯੁੱਧ ਨਸ਼ਾ ਵਿਰੁੱਧ ਸੰਘਰਸ਼ ਸ਼ੁਰੂ ਕੀਤਾ, ਉਹਦੇ ਵਿੱਚ ਜਿਹੜਾ ਇੱਕ ਉਪਰਾਲਾ ਕਰ ਰਹੇ ਆ ਕਿ ਸਪੋਰਟਸ ਦੇ ਵਿੱਚ ਜਿਹੜੇ ਆ ਪਿੰਡ ਪਿੰਡ ਦੇ ਵਿੱਚ ਜਿਹੜੀਆਂ ਸਰਕਾਰ ਵੱਲੋਂ ਨਰਸਰੀਆਂ ਬਣ ਰਹੀਆਂ। ਮੈਂ ਸਰਕਾਰ ਦਾ ਧੰਨਵਾਦੀ ਹਾਂ, ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦਾ, ਕਿ ਜਿਨ੍ਹਾਂ ਨੇ ਪਿੰਡ ਪਿੰਡ ਵਿੱਚ ਨਸ਼ੇ ਨੂੰ ਜਿਹੜੀ ਠੱਲ ਪਾਉਣ ਵਾਸਤੇ ਇੱਕ ਨਵਾਂ ਰਾਹ ਤਿਆਰ ਕੀਤਾ, ਔਰ ਉਹਦੇ 'ਚ ਜਿਹੜੇ ਗਰੀਬ ਬੱਚੇ ਜਿਹੜੇ ਆ ਔਰ ਆਮ ਘਰਾਂ ਦੇ ਬੱਚੇ ਆ, ਉਹਨਾਂ ਨੂੰ ਬੜਾ ਮੌਕਾ ਮਿਲੂਗਾ। ਇੱਕ ਸੌ ਅੱਸੀ ਪੋਸਟਾਂ ਪੰਜਾਬ ਸਰਕਾਰ ਨੇ ਖੇਡ ਵਿਭਾਗ ਨੇ ਕੱਢੀਆਂ, ਔਰ ਜਿਹਦੇ ਵਿੱਚ ਮੈਂ ਅਪੀਲ ਕਰਦਾ ਕਿ ਜਿਹੜੇ ਵੀ ਕੋਈ ਬੱਚੇ ਸਾਡੇ ਹੋਣਹਾਰ ਹੈਗੇ ਖਿਡਾਰੀ ਹੈ ਔਰ ਉਹ ਆਪਦੀ ਕੋਈ ਵਾਲੀਬਾਲ, ਕੋਈ ਹੈਂਡਬਾਲ, ਕੋਈ ਬਾਸਕਟਬਾਲ, ਕੋਈ ਖੋ ਖੋ, ਕੋਈ ਜਿਮਨਾਸਟਿਕ ਔਰ ਕੋਈ ਵੀ ਗੇਮ ਦੇ ਵਿੱਚ ਨੈਸ਼ਨਲ ਲੈਵਲ ਦੇ ਜਿਹੜੇ ਖਿਡਾਰੀ ਹੈ, ਉਹ ਪੰਜਾਬ ਸਰਕਾਰ ਦੀ ਐਡ ਨੂੰ ਪੜ੍ਹ ਕੇ ਔਰ ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਕੇਸ ਬਣਾ ਕੇ ਭੇਜਣ।
ਚਾਹੇ ਕਬੱਡੀ ਖਿਡਾਰੀ।
ਔਰ ਮੈਂ ਇੱਥੇ ਤੁਹਾਨੂੰ ਇਹ ਵੀ ਖੁਸ਼ੀ ਦੀ ਗੱਲ ਦੱਸਾਂ ਕਿ ਜਿਹੜੇ ਜੋਗੀਆਂ ਦੇ ਬੱਚੇ, ਜਿਹੜੇ ਸਿਕਲੀਗਰਾਂ ਦੇ ਬੱਚੇ, ਜਿਹੜੇ ਸਾਂਸੀਆਂ ਦੇ ਬੱਚੇ, ਅਸੀਂ ਪੰਜਾਬ ਪੁਲਿਸ 'ਚ ਔਰ ਰੇਲਵੇ 'ਚ ਔਰ ਬੀਐਸਐਫ ਦੇ ਵਿੱਚ, ਉਹਨਾਂ ਦੇ ਵਿੱਚ ਵੀ ਲਵਾ ਚੁੱਕੇ ਆ ਔਰ ਬਿਨਾਂ ਕਿਸੇ ਰਿਸ਼ਵਤ, ਬਿਨਾਂ ਕਿਸੇ ਪੈਸੇ ਤੋਂ। ਔਰ ਸਾਡੇ ਜਿਹੜੇ ਹੋਣਹਾਰ ਬੱਚੇ ਆ, ਉਹ ਆਪਦੀ ਮਿਹਨਤ ਸਦਕਾ ਅੱਜ ਉਹ ਬੁਲੰਦੀਆਂ ਛੂਹ ਰਹੇ ਆ। ਔਰ ਮੈਂ ਇੱਥੇ ਅੱਜ ਇਹ ਪ੍ਰੈਸ ਦੇ ਸਾਹਮਣੇ ਔਰ ਮੀਡੀਆ ਦੇ ਦਾ ਧੰਨਵਾਦੀ ਹਾਂ,
ਹਾਂਜੀ ਸਰ, ਹਾਂਜੀ।
ਮੀਡੀਆ ਦਾ ਧੰਨਵਾਦੀ ਹਾਂ ਕਿ ਜਿਹੜੇ ਇਸ ਗਰੀਬ ਪਰਿਵਾਰ ਦੀ ਸਾਰ ਲੈਣ ਆਏ ਆ ਔਰ ਸਾਡੀ ਆਵਾਜ਼ ਜਿਹੜੀ ਹੈ ਲੋਕਾਂ ਤੱਕ ਪਹੁੰਚਾਉਣ ਦਾ ਜਿਹੜਾ ਯਤਨ ਕੀਤਾ, ਉੱਥੇ ਮੈਂ ਇਹਨਾਂ ਨੂੰ ਵੀ ਵਧਾਈ ਦਿੰਦਾ ਔਰ ਮੈਂ ਬੱਚਿਆਂ ਨੂੰ ਵੀ ਕਹਿੰਦਾ ਵੀ ਹੌਸਲੇ ਬੁਲੰਦ ਰੱਖੋ। ਹੁਣ ਤੁਸੀਂ ਜਾਗਰਤ ਹੋ ਗਏ ਹੋ। ਹੁਣ ਜਿਹੜਾ ਮਾਂ ਪਿਓ ਆ, ਉਹਨਾਂ ਨੇ ਜਿਹੜੀਆਂ ਤੁਹਾਨੂੰ ਮਿਹਨਤਾਂ ਕਰਕੇ, ਮੱਲਾਂ ਮਾਰ ਕੇ ਜਿਹੜਾ ਸਕੂਲ ਦਾ ਨਾਂ ਤੇ ਆਪਦੇ ਪਰਿਵਾਰ ਦਾ ਤੇ ਆਪਦੀ ਸਾਂਸੀ ਬਿਰਾਦਰੀ ਦਾ ਨਾਮ ਹੋਰ ਬੁਲੰਦੀਆਂ ਤੇ ਲੈ ਕੇ ਜਾਓ। ਔਰ ਮੈਨੂੰ ਆਸ ਹੈ ਕਿ ਸਰਕਾਰ ਦੇ ਕੋਲੇ ਜਿੰਨੇ ਕੇਸ ਭੇਜਣਗੇ, ਅਸੀਂ ਸਰਕਾਰ ਤੱਕ ਆਪਣੀ ਅਪਰੋਚ ਕਰਕੇ ਆਪਣੀ ਆਵਾਜ਼ ਮਹਿਕਮੇ ਦੇ ਰਾਹੀਂ ਔਰ ਵੱਖਰੀ ਆਪਣੇ ਕਬੀਲੇ ਰਾਹੀਂ ਉਹਨਾਂ ਦੇ ਕੰਨਾਂ ਤੱਕ ਪਹੁੰਚਾਵਾਂਗੇ ਤੇ ਇਹਨਾਂ ਬੱਚਿਆਂ ਨੂੰ ਹੱਕ ਦਵਾਵਾਂਗੇ।
ਮੇਰੇ ਦੋ ਮਿੰਟ ਬੈਠਾ ਰਹੇ, ਬੈਠ ਰਹੇ ਤੇ
ਸਤਿ ਸ੍ਰੀ ਅਕਾਲ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਫਤਿਹ।
ਉਹਦੇ ਮਾਹਲਾ ਸਾਹਿਬ, ਚਲੋ ਤੁਸੀਂ ਵੀ ਬੜਾ ਲੰਮਾ ਪੈਂਡਾ ਤੈਅ ਕਰਕੇ ਆਏ, ਮੇਰਾ ਖਿਆਲ ਫਰੀਦਕੋਟ ਤੋਂ ਤੁਸੀਂ ਆਏ ਹੋ, ਤੇ ਸਰ ਜੀ ਉਹਨਾਂ ਬਾਰੇ ਜ਼ਰੂਰ ਤੁਸੀਂ ਜਾਣਕਾਰੀ ਦਿਓ। ਮੇਰੇ ਖਿਆਲ ਦਿੱਲੀ ਤੋਂ ਆਏ ਆ ਜੀ, ਜ਼ਰੂਰ ਇਹਨਾਂ ਇਹਨਾਂ ਬਾਰੇ ਜਾਣਕਾਰੀ ਦਿਓ।
ਹਾਂਜੀ ਹਾਂਜੀ ਹਾਂਜੀ
ਇਹ ਜੈਪੁਰ ਤੋਂ ਆਏ ਹਨ, ਜੈਪੁਰ ਤੋਂ ਆਏ ਨੇ ਗਿਆਨ
ਅੱਜ ਬੱਠੇ ਭੈਣੀ ਪਿੰਡ ਆਏ ਆ।
ਹਾਂਜੀ।
ਸਿੰਘ ਰਾਸ਼ਟਰੀ।
वहाँ की एक बेटी ਸਰਬਜੀਤ ਕੌਰ ਮਾਹਲਾ, उसने राष्ट्रीय स्तर पे कबड्डी में एक अच्छा नाम किया है और उसने स्वर्ण पदक हासिल किया है। हमें बड़ी खुशी और गर्व है कि एक साधारण से परिवार में एक बच्ची ने राष्ट्रीय स्तर पे कबड्डी में अपना नाम रोशन किया। मैं उस बेटी के भविष्य की उज्जवल भविष्य की कामना करता हूं तथा उनके परिजनों को भी बधाई और शुभकामनाएं देता हूं कि उन्होंने ऐसी बेटी को जन्म दिया। आज हमें यहाँ आने का मौका मिला। आदरणीय हमारी जो टीम है उनके द्वारा जब हमें बताया गया तो हमें बड़ी प्रसन्नता हुई। मैं लगभग एक हज़ार किलोमीटर से इस बेटी से मिलने, इनके परिवार से मिलने के लिए हम आए हैं, आदरणीय अध्यक्ष जी और मैं, और हमारे साथ में बहुत सारे बैठे हुए हैं। मैं मीडिया के माध्यम से यहाँ पंजाब सरकार से अपील और निवेदन करना चाहता हूँ कि जो गरीब वंचित समाज के दलित परिवारों के, दलित समाजों के जो बच्चे हैं, एजुकेशन में, खेल में जो राष्ट्रीय स्तर पर अपना नाम कमा रहे हैं, पंजाब सरकार का भी नाम रोशन हो रहा है, भारत देश का भी नाम रोशन हो रहा है, तो ऐसे बेटे बेटियों को आ, हमारे राजकीय जो आ, कोटा है, खेल का कोटा है, उसमें पंजाब सरकार के द्वारा इनको अच्छे राजकीय सेवा में मतलब जो है अपॉइंटमेंट मिलना चाहिए, ऐसी हमारी उम्मीद है, आशा है और हम निवेदन करना चाहते हैं। और बड़ी खुशी हुई हमें इस प्रोग्राम में शामिल होने की, और मैं मीडिया मीडिया के माध्यम से मीडिया के साथियों को भी बधाई और शुभकामनाएं दूंगा जो आपने यहाँ आकर के इस कार्यक्रम को कवरेज किया, क्योंकि एक साधारण परिवार में एक बच्ची ने जो एक बहुत बड़ी उपलब्धि हासिल की है अपनी प्रतिभा के माध्यम से, ये बड़े गर्व और खुशी की बात है। मैं ज़्यादा नहीं कहते हुए सभी यहाँ उपस्थित जो परिजन हैं, जो लोग हैं, उन सब का शुभकामनाएं, बधाई और उसके माता पिता को बहुत बहुत जो है बधाई और शुभकामनाएं, और बेटी सरबजीत कौर को भी बहुत बधाई और शुभकामनाएं। मैं बेटी सरबजीत कौर और उनके जो कोच साहब हैं, नक्षत्र साहब है, सरदार परमजीत सिंह जी, उनको भी मैं बधाई और शुभकामनाएं दूंगा।
उनके कोच साहब, कोच परमजीत सिंह जी, सरदार परमजीत सिंह कोच, कोच साहब
और बेटी से हमने ये निवेदन करेंगे कि आप जितना हो सके राष्ट्रीय लेवल पे नहीं, इंटरनेशनल लेवल पे आप अपनी जो प्रतिभा को बढ़ाएं।
आपका क्या नाम है बेटा? नीना।
हम, हमारा संगठन, पूरा समाज आपके साथ।
नेहा। ये कौन से खेल की है?
धन्यवाद। जय संगठन।
कुश्ती है।
ਬੱਠੇ ਭੈਣੀ,
ਬੱਠੇ ਭੈਣੀ।
भट्टे भैनी, इस धरती को मैं सत सत नमन करता हूँ।
ਬੱਠੇ
आज मेरा परम सौभाग्य है कि मैं पट्टी भाणी इस गांव में, एक छोटे से गांव के अंदर हमारे सांसी समाज की एक दलित परिवार की बेटी सरबजीत कौर माला पंजाब की ओर से कबड्डी में नेशनल्स जो खेल खेली और उसके अंदर उनके द्वारा और उनके सहभागी और साथियों के द्वारा उन्होंने भारत का कबड्डी का नेशनल अवार्ड नेशनल अवार्ड जीत करके लाए।
ਮਾਲਾ
मैं इसका श्रेय सरबजीत कौर जी के गुरु को देना चाहूंगा, परमजीत सिंह जी को देना चाहूंगा,
ਪਰਮਜੀਤ ਸਿੰਘ ਜੀ ਆ ਗਏ ਜੀ।
ਕਬੱਡੀ ਕੋਚ।
जिनकी कृपा से आज इस बच्ची ने पूरे भारत के और पूरे पंजाब के नाम को रोशन करा है और पूरे भारत के अंदर गोल्ड मेडल गोल्ड मेडल जीत करके बड़ा ऊंचा स्थान प्राप्त किया है।
गुरु की परिभाषा मैं यूं कहूंगा कि गुरुर् ब्रह्मा गुरुर् विष्णु गुरुर् देवो महेश्वराय गुरुर् साक्षात पार ब्रह्मा तस्मै श्री गुरुवे नमः। ऐसे गुरु की, और जब गुरु की कृपा हो जाती है, जहां प्रभु नहीं पहुंच पाते हैं, गुरु नहीं पहुंच पाते हैं, वहां गुरु को भगवान ने, गुरु महाराज ने अपना ही स्वरूप दिया है। तो मैं आदरणीय परमजीत जी को सशक्त वंदन करते हुए, सत श्री अकाल करते हुए, और इस बच्ची को उन्होंने इतना हौसला दिया, इतनी हिम्मत दी, और इस कबड्डी के खेल के जो इनको गुर जो दिखाए और सिखाए, और उन्हें वो प्रतिभाशाली उस प्रतिभा की बड़ी शक्ति की उपलब्धि हुई, जिससे अपने गुरु का नाम रोशन किया, अपने माता पिता का नाम रोशन किया, अपने गांव का नाम रोशन किया और भारत के और पंजाब के इस सूबे का, इस प्रांत का नाम रोशन किया है। तो मैं बहुत बहुत सरबजीत कौर को बधाई देना चाहता हूँ। मेरे साथ में राजस्थान से चल करके पहले दिल्ली पहुंचे और दिल्ली से फिर हम अमृतसर और अमृतसर से हम भट्टी भैणी विलेज के अंदर मेरे साथ मेरे परम आदरणीय परम श्रद्धेय प्रोफेसर श्री ज्ञान सिंह कलावत जी, जो हमारे संघ के राष्ट्रीय चेयरमैन हैं, और मैं बधाई देना चाहता हूं हमारे पंजाब के अंदर रहने वाले हमारे आदरणीय और सम्मानीय भाई सरदार नछत्तर सिंह माला जी को मैं कोटि कोटि वंदन करना चाहूंगा कि भाई नछत्तर सिंह माला जी एक स्पोर्ट्स के अंदर रह करके अपनी बहन और बेटियां जो दलित, गरीब, मजलूम, शोषित, खासकर सांसी समाज की बेटियों को, वैसे तो ये सभी दलित समाजों की बारह बारह बरादरियों को अपनी ही बेटी और बेटे समझ करके उनकी हौसला अफजाई समय समय पर करते हैं। मैं इनका श्री नछत्तर सिंह का हृदय से पूरे पंजाब की ओर से नहीं, पूरे भारत के सांसी समाज की ओर से हार्दिक अभिनंदन स्वागत करते हैं। उनको बहुत बहुत शुभकामनाएं, बधाई देता हूं। जो इन प्रतिभाशाली बच्चों के लिए वो हमेशा आर्थिक रूप से, सामाजिक रूप से और हर तरीके की जो सुविधा हो सकती है, सरकार की हो चाहे सामाजिक तौर से हो, वो पूरा करने के लिए अथक प्रयास रखते हैं। दूसरा, मैं भाई
ਰਾਣਾ ਸਿੰਘ ਕਪੂਰੀਆ ਕਬੱਡੀ ਕਮੈਂਟਰ।
हैं जी kabaddi commentator क्या नाम, Rana Singh भैया जी, जो मैं इनको भी बहुत बहुत बधाई देता हूं, जो आज हमारे वीडियो की कवरिंग करने के लिए यहाँ उपस्थित हुए हैं।
Kabaddi commentator Rana Singh Priya, Rana Singh Priya.
मैं इनकी परिभाषा बताना चाहता हूं कि देश के अंदर चार ही ऐसी सबसे दुनिया की सबसे बड़ी, भारत की सबसे बड़ी संस्थाएं होती हैं कि कार्यपालिका, विधायिका और न्यायपालिका। अगर चौथा कोई स्तंभ भारत का होता है तो जन जन तक देश की खबर, देश की उपलब्धियों की खबर, जो चौथा स्तंभ हमारा होता है वो पत्रकारिता का होता है, वो आज ये पूरा निभा रहे हैं। मैं इनको भी बहुत बहुत बधाई देता हूँ, क्योंकि गरीब, दलित, मजलूम और छोटे गांवों के अंदर जो हमारे इसके अंदर अखबारों के अंदर, मीडिया के अंदर, इलेक्ट्रॉनिक मीडिया के अंदर जो ये खबरें नहीं छापी जाती, मुझे आशा ही नहीं विश्वास है हमारे सीनियर वरिष्ठ पत्रकार जी के द्वारा ये खबर पूरे देश के, पूरे पंजाब के कोने कोने के जिले जिले में ये पहुंचाने का काम करेंगे, ऐसी मुझे आशा है। मैं उनको पूरे एक बार बधाई देता हूँ, सरबजीत कौर जी को और उनके माता पिता को और इस गांव के एक एक बुजुर्ग भाई और परिवार को और सांसी समाज के जितने भी लोग हैं उनको आज मैं इस सुंदर सम्मानित समारोह के मौके पर बहुत बहुत बधाई देता हूं, शुभकामनाएं देता हूं। उन माता पिता को मैं बहुत बहुत शुभकामनाएं बधाई देता हूं कि गुरु महाराज उनको सदैव अपना आशीष आशीर्वाद दें, जिन्होंने अपने संस्कार दे करके अपनी बेटी को जन्म दे करके उन्होंने भारत की, पंजाब की नहीं, सांसी समाज की नहीं, पूरे भारत की बेटी को वो शक्ति उपलब्ध कराई है। और मुझे आशा ही नहीं विश्वास है कि उनके गुरु इनको ये पंजाब के या देश के जगह तक ही नहीं रखेंगे। मुझे एक दिन आशा नहीं विश्वास है सरबजीत कौर भारत का नहीं वर्ल्ड का अंतर्राष्ट्रीय स्तर के ऊपर कबड्डी के अंदर खिताब और गोल्ड मेडल जीत करके आएगी, ऐसा मेरा मानना है। और मैं राजस्थान के हनुमानगढ़ से आई हुई मेरी एक बहुत ही कम उम्र के अंदर जूनियर स्टेज के अंदर कुश्ती के अंदर चौदह साल की हमारी बेटी नेहा अंजलि जो आज हमारे बीच में विद्यमान है, वो भी हनुमानगढ़ से चल करके सरबजीत कौर को बधाई देने वाले आई बधाई देने आई है।
चौदह साल की बेटी, अंजलि नाम है, अंजलि अंजलि है,
एजुकेशन में बीए
उनकी उनकी
बी ए फाइनल।
बीए फाइनल में, दूसरी बेटी बीए फाइनल में है।
हाँ, दूसरी बेटी हमारी बीए फाइनल में है और उनके पिताजी भी हमारे साथ विद्यमान है। मैं उनको भी बहुत बहुत शुभकामनाएं बधाई देता हूं, जिन्होंने अपने बेटियों को इतना हौसला दे करके, इतने संस्कार दे करके और उनको अपने ओर से जैसे भी भूखा रह करके या कैसे रह करके इन बेटियों को इतनी ताकत इतनी शक्तिवान बनाने का हौसला दिया है कि लगा ले कोई लाख दीवारें और रोक ले फिजाएं भी रास्ता, आप लोगों का देख के हौसला साथियों मेरा है मानना, आसमां भी जमीन पे उतर आएगा, देने को इनको रास्ता, देने को इनको रास्ता। एक दिन अवश्य ही ये बेटी है पूरे देश का नाम रोशन करेंगी, पंजाब का रोशन नाम करेंगी, सांसी समाज का नाम रोशन करेंगी, अपने गांव और माँ बाप का नाम रोशन करेंगी। जय सहसमल, जय सांसी समाज, जय भारत, जय वंदे मातरम, जय हिंद, जय भारत।
चलो ठीक है जी, चलो एक मिनट।
ਵੇੜਾ ਆ ਬਣ ਬਣ।
ਆਪਾਂ ਤਾਂ ਖਿੱਚਦੇ ਫੋਟੋ। ਕੰਮ ਇਹ 'ਚ ਵੀ ਖਿੱਚਦੇ ਨਾ। ਮਾਲਾ ਹੋਣੀ ਪਿੱਛੇ ਤੋਂ ਆਉਣਾ, ਮਾਲਾ ਹੋਣੀ ਅੱਗੇ ਜਾ ਮਾਲਾ। ਆਏ ਨਾਲ ਤੁਸੀਂ ਵੀ ਤਾਇਆ ਜੀ ਤੁਸੀਂ। ਨਹੀਂ, ਨਾਲ ਹੀ ਨਾਲ ਹੀ।